ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਡੇ ਪਹੁੰਚ ਚੁੱਕੇ ਜੀ ਬਾਈ ਸਰਵਨ ਸਿੰਘ ਕੋਲੋਂ। ਦੇਖੋ, ਤੁਹਾਨੂੰ ਕਿਹਾ ਸੀ ਕਿ ਪਿੱਛੇ ਵੀਡੀਓ ਪਾਈ ਸੀ ਜੀ ਆਪਾਂ ਕਿ ਮ- ਮਾਲਵੇ ਝੋਟੀਆਂ ਆਉਣਗੀਆਂ, ਪਰ ਜਿਹੜੀਆਂ ਬਾਈ ਝੋਟੀਆਂ ਲੈ ਕੇ ਮਾਲਵੇ ਇਲਾਕੇ ਲੈ ਕੇ ਆਉਂਦੀਆਂ, ਉਹ ਬਹੁਤ ਕੁਆਲਿਟੀ ਝੋਟੀਆਂ, ਵੱਡੀਆਂ ਝੋਟੀਆਂ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀਆਂ ਝੋਟੀਆਂ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਬਾਈ ਜੀ, ਵਧੀਆ।
ਹੋਰ ਸਿਹਤਾਂ, ਪਰਿਵਾਰ ਠੀਕ ਠਾਕ?
ਮੇਰਾ ਮੇਰਾ ਲੜੇ।
ਵਧੀਆ ਚਾਹੀਦਾ।
ਹਾਂਜੀ।
ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਪਾ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਪਰਿਵਾਰ ਤੰਦਰੁਸਤ ਆ ਤੇ ਸਾਰਾ ਕੁਝ ਠੀਕ ਆ, ਹਨਾ ਸੰਦੀਪ ਜੀ?
ਬਸ ਜੀ ਬਸ, ਤੰਦਰੁਸਤ ਰੱਖੀਏ। ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਸਭ ਤੋਂ ਪਹਿਲਾਂ ਸਾਰਿਆਂ ਦੀ ਤੰਦਰੁਸਤੀ ਮੰਗਦੇ ਹਾਂ, ਹਨਾ?
ਹਾਂਜੀ, ਤੰਦਰੁਸਤੀ ਮੰਗਦੇ।
ਉਸ ਤੋਂ ਬਾਅਦ ਕੰਮਕਾਰ ਇਹ ਚੱਲਦੇ ਰਹਿਣੇ ਹੈਗੇ ਆ।
ਬਿਲਕੁਲ ਜੀ, ਬਿਲਕੁਲ। ਹਾਂ, ਹਾਂਜੀ ਹਾਂਜੀ
ਇਹ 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 ਇੱਕ ਜ਼ਿੰਦਗੀ ਆ, ਇਹ ਚੱਲਦੇ ਰਹਿਣੇ ਆ। ਤੇ ਇੱਕ ਆਪਣਾ ਸੰਦੀਪ ਜੀ ਹਰ ਵਾਰੀ ਕੋਈ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਤੇ ਸਤਿਕਾਰ, ਜਿੰਨਾ ਹੋ ਸਕਦਾ ਵਾ ਵੱਧ ਤੋਂ ਵੱਧ ਸੇਵਾ ਸਤਿਕਾਰ ਕਰਿਆ ਕਰੋ, ਕਿਉਂਕਿ ਇਹ ਅਨਮੋਲ ਖਜ਼ਾਨੇ ਬਾਅਦ ਚ ਲੱਭਦੇ ਨਹੀਂ।
ਹਾਂਜੀ ਹਾਂਜੀ। ਮਾਂ ਪਿਓ ਸੇਵਾ ਕਰੋ, ਸਤਿਕਾਰ ਕਰੋ ਜੀ। ਹਾਂਜੀ, ਬਿਲਕੁਲ ਜੀ,
ਮਾਂ ਪਿਓ ਤੁਹਾਡਾ ਵਾ, ਸੇਵਾ ਤੁਸੀਂ ਆਪਣੇ ਮਾਂ ਪਿਓ ਦੀ ਕਰਨੀ ਆ, ਤੇ ਸਾਡਾ ਚੌਂਕੀਦਾਰ ਦਾ ਕੰਮ ਆ, ਉਹਨੇ ਸਮੇਂ-ਸਮੇਂ ਤੇ ਕਹਿੰਦਾ ਹੀ ਰਹਿਣਾ, ਠੀਕ ਆ ਨਾ? ਤੇ ਮਰਜ਼ੀ ਤੁਸੀਂ ਆਪਣੀ ਕਰਨੀ ਆ।
ਬਿਲਕੁਲ ਜੀ।
ਸੇਵਾ ਤੁਹਾਡੇ ਮਾਂ ਪਿਓ ਦੀ ਆ ਤੇ ਸੋਭਾ ਜੱਗ ਦੀ ਆ।
ਜੱਗ ਦੀ ਆ।
ਸਾਰਿਆਂ ਨੇ ਆਖਣਾ ਆਪਣਾ ਮਾਂ ਪਿਓ ਬੜਾ ਸਾਂਭਿਆ, ਤੇ ਤੁਹਾਨੂੰ ਵੀ ਮਹਿਸੂਸ ਹੋ ਜੂ ਕੱਲ ਨੂੰ ਕੋਈ ਗੱਲਬਾਤ ਹੋਵੇ ਵੀ ਮਾਂ ਪਿਓ ਨੂੰ ਸਾਂਭਿਆ ਸੀ ਤੇ ਸਕੂਨ ਮਿਲਦਾ। ਇਸ ਕਰਕੇ ਹਰ ਇਨਸਾਨ ਨੂੰ ਮਤਲਬ ਬੇਨਤੀ ਆ ਵੀ ਬਜ਼ੁਰਗ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ, ਇਹ ਮਿਲਦੇ ਨਹੀਂ, ਕਿਉਂਕਿ ਜਦੋਂ ਇਹ ਚਲੇ ਜਾਂਦੇ ਘਰ ਚੋਂ ਤੇ ਘਰ ਖਾਲੀ ਹੋ ਜਾਂਦੇ ਨੇ, ਸਾਰਾ ਘਰ ਖਾਲੀ ਖਾਲੀ ਲੱਗਦਾ ਵਾ, ਝਾਕੇ ਹੀ ਪੈਂਦੇ ਆ।
ਬਿਲਕੁਲ ਜੀ। ਖਾਲੀ ਹੋ ਜਾਣਾ ਬਈ ਬਸ।
ਤੇ ਜਿੰਨਾ ਹੀ ਸਾਂਭਿਆ ਜਾਂਦਾ ਵੱਧ ਤੋਂ ਵੱਧ ਸਾਂਭਿਆ ਕਰੋ ਤੇ ਸੋਭਾ ਜੱਗ ਦੀ ਖੱਟੋ, ਸੋਭਾ ਜੱਗ ਦੀ ਆ।
ਬਿਲਕੁਲ ਜੀ,
ਤੇ ਇਸ ਕਰਕੇ ਮਾਂ ਪਿਓ ਤੁਹਾਡਾ ਵਾ, ਜਿੰਨਾ ਕਰੋਗੇ ਤੁਹਾਡੇ ਬੱਚੇ ਵੇਂਹਦੇ ਆ, ਓਨਾ ਹੀ ਤੁਹਾਡੇ ਨਾਲ ਹੋ ਜਾਣੀ ਹੈਗੀ ਆ। ਤੇ ਇਸ ਕਰਕੇ ਜ਼ਿਆਦਾ ਸਮਾਂ ਉਹਨਾਂ ਦੇ ਕੋਲ ਰਹਿਣ ਦਾ ਦਿਆ ਕਰੋ। ਬਾਕੀ ਸੰਦੀਪ ਜੀ, ਅੱਜ ਮਾਲ ਤੇ ਪਰਮਾਤਮਾ ਦੀ ਕਿਰਪਾ ਸਾਰਾ ਹੀ ਬੜਾ ਚੰਗਾ, ਠੀਕ ਵਾ ਨਾ?
ਚੰਗਾ, ਬਿਲਕੁਲ ਜੀ।
ਆਪਣੀ ਬੜੀ ਵਾਹ ਲਾਈ ਆ ਤੇ ਵੀਡੀਓ ਥੋੜੀ ਹਫਤਾ ਲੇਟ ਹੋਈ ਆ, ਕੋਸ਼ਿਸ਼ ਕਰਾਂਗੇ ਤੀਸਰੇ ਦਿਨ ਵੀਡੀਓ ਦਿਆ ਕਰਾਂਗੇ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਬਾਕੀ ਇਹ ਨਹੀਂ ਵੀ ਅਸੀਂ ਹਰਿਆਣੇ ਤੋਂ ਮਾਲ ਮੰਗਾਉਣ ਲੱਗ ਪਏ ਤੇ ਦੇਸੀ ਆ, ਤੇ ਇਹ ਦੇਸੀ ਜਿਹੜੀ ਆ ਨਾ, ਤੇ ਇਹ ਸਾਡੀ ਜਿੰਦ ਜਾਨ ਵਾ, ਇਹ ਸਾਡੀ ਜਿੰਦ ਜਾਨ ਵਾ।
ਬੱਚਾ ਲੱਗ ਗਿਆ, ਹਾਂਜੀ, ਬੱਚਾ ਲੱਗ ਗਿਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਇਹਨਾਂ ਨੇ ਵੀ ਬੜਾ ਕੁਝ ਦਿੱਤਾ ਤੇ ਇਹਨਾਂ ਨੂੰ ਅਜੇ ਵੀ ਇਦਾਂ ਹੀ ਮੰਗਾਇਆ ਕਰਾਂਗੇ, ਠੀਕ ਆ ਨਾ?
ਬਿਲਕੁਲ ਜੀ।
ਇਹ ਤੁਹਾਨੂੰ ਇਦਾਂ ਹੀ ਮੰਗਾਇਆ ਕਰਾਂਗੇ, ਦੇਸੀ ਵੀ ਇਦਾਂ ਹੀ ਆਇਆ ਕਰੂ। ਕਿਸੇ ਬੱਚੇ ਨੂੰ ਛਿੱਕੀ ਲਾ ਦਿਓ ਜੇ ਕੋਈ ਮਹੀਨੇ ਕੀ ਪਸਮਾ ਲਾਤਾ।
ਲਾ ਦੋ ਤੇ ਆ ਜਾਓ ਜੀ, ਗਾਂ ਸ਼ੁਰੂ ਕਰੀਏ ਜੀ।
ਇਧਰ ਵੇ ਸੰਦੀਪ,
ਗਾਂ ਪਹਿਲਾ ਸੂਪ ਹੈ ਜੀ।
ਪਹਿਲਾ ਸੂਆ।
ਵਾਹ ਜੀ ਵਾਹ।
ਇੱਕ ਵਾਰ ਆ ਆ ਆ ਵੇਖੋ ਜੀ, ਕੈਮਰਾਮੈਨ ਜੀ ਇੱਧਰ ਵਿਖਾਓ ਪਹਿਲਾਂ ਆ ਕੇ, ਇੱਧਰ ਵੇਖ ਇੱਕ ਵਾਰ, ਤੇ ਇੱਕ ਵਾਰ ਆਹ ਚੀਜ਼ ਵੇਖਦੇ ਸੰਦੀਪ ਜੀ, ਇਹ ਦੋ ਦੰਦ ਵਾ ਬਸ, ਇੰਨਾ ਚੰਗਾ ਐਡੀ ਕੁਆਲਿਟੀ ਆ ਨਾ ਵੀ ਕੋਈ ਗੱਲ ਨਹੀਂ ਕਰਨ।
ਮੂੰਹ ਆ ਸ਼ੰਭੂ ਇਧਰ ਵਿਖਾ। ਹਾਂ, ਹੁਣ ਆ ਜੀ, ਇਹ ਆ ਆ ਦੋ ਦੰਦ ਵੈੜ ਆ, ਵੇਖੋ ਕਿੱਡੀ ਕੁਆਲਿਟੀ ਵੈੜ ਤੇ ਵੇਖੋ।
ਆ ਵੇਖ ਵੀ ਲਓ ਦੋ ਦੰਦ, ਆ ਦੋ ਦੰਦ ਹੀ ਆ ਨਾ ਸੰਦੀਪ ਜੀ।
ਨਹੀਂ ਬਾਈ ਜੀ, ਦੋ ਦੰਦ, ਦੋ ਦੰਦ ਹੀ ਹੈ ਜੀ, ਦੋ ਦੰਦ ਹੀ ਹੈ।
ਇਹਨੂੰ ਮੇਰਾ ਵੀਰ ਉਹੋ ਹੀ ਫੋਨ ਕਰੇ ਜਿਹਨੇ ਸ਼ੌਂਕ ਨਾਲ ਰੱਖਣੀ ਆ, ਪੈਸਿਆਂ ਨਾਲ ਇਹ ਚੀਜ਼ ਨਹੀਂ ਮਿਲਣੀ।
ਹਾਂਜੀ, ਸ਼ੌਕ ਨਾਲ ਰੱਖ। ਬਿਲਕੁਲ।
ਜਿਹਨੇ ਸ਼ੌਂਕ ਨਾਲ ਰੱਖਣੀ ਨਾ ਉਹ ਫੋਨ ਕਰੇ, ਉਹ ਉਹਨੂੰ ਹੀ ਮਿਲਣੀ ਆ ਜਿਹਨੇ ਸ਼ੌਂਕ ਪੂਰਾ ਕਰਨਾ ਇਹਦੇ ਉੱਤੇ।
ਵਾਹ, ਬੱਲੇ ਬੱਲੇ। ਬੱਚੀ ਮਗਰ ਜੀ, ਬੱਚਾ ਮਗਰ।
ਬੱਚਾ ਮਗਰ ਤੇ ਤਾਜੀ ਸੂਈ ਆ, ਬਾਰਾਂ ਤੇਰਾਂ ਕਿਲੋ ਦੇ ਦੁੱਧ ਵੀ ਹੋਊਗਾ।
ਵੇਖੋ, ਆ ਜਾਓ, ਆ ਜਾਓ, ਲਿਆਓ।
ਜਿਹਨੇ ਸ਼ੌਂਕ ਵੱਡੀ, ਛੋਟੀ ਨਹੀਂ ਵੱਡੀ,
ਸ਼ੌਕ ਨਾਲ, ਸ਼ੌਕ ਨਾਲ, ਬਿਲਕੁਲ ਪ੍ਰੋਪਰ ਥਾਂ ਲਗਾ ਨਾ, ਨਸਲ ਨਹੀਂ ਹੁੰਦੀ ਆ। ਬਿਲਕੁਲ। ਆਂਦ ਕਰਾਂ ਦੀ। ਵਾਹ ਜੀ ਵਾਹ। ਐ ਜੇ ਬਾਈ ਨੇ ਨਗੀਨੇ ਕੱਢ ਕੇ ਲੈਣਾ, ਸ਼ੌਕ ਨਾਲ ਫੋਨ ਲਾਣਾ, ਜਿਹਨੇ ਸ਼ੌਕ ਨਾਲ ਪਸ਼ੂ ਖਰੀਦਣੇ ਆ ਫੋਨ ਉਹੀ, ਬਸ ਫੋਨ ਹੀ ਉਹ ਠੋਕੇ।
ਨਗੀਨੇ ਹੀ ਕੱਢ ਕੇ ਸ਼ੌਂਕ ਵਾਲਾ ਫੋਨ ਕਰੇ। ਜਿਹਨੇ ਸ਼ੌਂਕ ਪੂਰਾ ਕਰਨਾ ਨਾ ਉਹ ਇਹ ਵੱਛੀ ਦਾ ਫੋਨ ਕਰੇ ਘਰ ਰੱਖਣ ਵਾਸਤੇ।
ਹਾਂਜੀ,
ਜ਼ਿਆਦਾ ਰੰਗ, ਜ਼ਿਆਦੀ ਸੋਹਣੀ, ਕਿਸੇ ਪੱਖੋਂ ਵੀ ਕਿਤੇ ਗਈ ਥੋੜੀ ਹੈਗੀ ਵਿਚਾਰੀ ਕਰਮਾਂ ਵਾਲੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆ ਜਾਓ।
ਤੇ ਇਹ ਸੰਦੀਪ ਜੀ ਸੱਠ ਹਜ਼ਾਰ ਦੀ ਦੇਵਾਂਗੇ, ਪੰਜ ਸੌ ਛੋੜ ਹੋਊਗੀ।
ਠੀਕ ਹੈ। ਹਾਂਜੀ, ਸੱਠ ਹਜ਼ਾਰ ਦੀ।
ਇਹ ਰੇਟ ਫਿਕਸ ਹੋਣਗੇ, ਮੱਝ ਦਾ ਹੋਵੇ ਜਾਂ ਗਾਂ ਦਾ।
ਚਲੋ ਚਲੋ, ਆ ਜਾਓ।
ਇਹ ਵੀ ਸੰਦੀਪ ਜੀ ਪਹਿਲਾ ਸੂਆ ਵਾ, ਇਹ ਵੀ ਤੇ ਸੂਈ ਆ ਤੇ ਚੰਗੀ ਠੰਡੀ ਠੰਡੀ ਵੈੜ ਆ, ਵੀ ਇਹ ਨਹੀਂ ਕੋਈ ਗੱਲ ਗਰਮ ਗੁਰਮ ਵਾਲੀ ਗੱਲ।
ਇਹ ਵੀ ਸੂਈ ਆ। ਤੋਰੋ ਤੋਰੋ ਜੀ ਇਹਨੂੰ ਵੀ।
ਵੱਛੀ ਇਹ ਵੀ ਬੜੀ ਚੰਗੀ ਆ, ਬੱਛਰੇ ਮਗਰੇ ਦੇ ਵੱਛਾ ਵਾ।
ਬੱਛੀ ਮਗਰਾਂ ਦੇ, ਇਹਦੇ ਮਗਰੇ ਬੱਛਾ ਹੀ ਆ। ਲਓ ਜੀ, ਵੇਖੋ ਕਰਾਂ ਦੀ।
ਇਹਦਾ ਵੀ ਚੰਗੀ ਤਰ੍ਹਾਂ ਮੂੰਹ ਮਾ ਵਿਖਾ ਦਿਓ।
ਤੋਰੋ, ਆ ਦੇਖੋ।
ਇਹ ਇੱਧਰ ਲਿਆ, ਇਹਦਾ ਵੀ ਸੰਦੀਪ ਆ ਵੇਖਾਓ ਜੀ।
ਹਾਂ, ਨਸਲ ਲੈ ਚਲੋ।
ਨਸਲ ਜਾਤ ਇਹਦੀ ਬੜੀ ਆ, ਲੇਵਾ ਲਾਵਾ ਬਹੁਤ ਵਾ, ਦੋਵਾਂ ਪਾਸਿਓਂ ਥਣ ਥੁਣ ਵਿਖਾ ਦਿਆ ਕਰੋ।
ਬਸ ਠੀਕ ਆ ਭਾਜੀ। ਹਾਂ, ਠੀਕ ਹੈ।
ਜਾਤੀ ਬੱਚੀ ਚੰਗੀ ਹੈ ਸੰਦੀਪ ਜੀ, ਸੱਤਰ ਹਜ਼ਾਰ ਦੀ ਵੀ ਥੋੜੀ ਆ, ਇੰਨੀ ਬਰੀਡ ਨਹੀਂ ਲੱਭਦੀ ਕਿਤੇ।
ਬਿਲਕੁਲ ਭਾਜੀ ਸਹੀ ਹੈ। ਆ ਜਾਓ, ਚਲੋ।
ਇਹ ਸੰਦੀਪ ਜੀ ਦਵਾਂਗੇ ਬਵੰਜਾ ਹਜ਼ਾਰ ਦੀ ਤੇ ਪੰਜ ਸੌ ਛੋੜ ਹੋਊਗੀ ਤੇ ਸਾਢੇ ਇਕਵੰਜਾ ਹਜ਼ਾਰ ਦੀ ਤੇ ਰੇਟ ਫਿਕਸ ਹੋਊਗਾ।
ਬਵੰਜਾ ਹਜ਼ਾਰ, ਠੀਕ ਹੈ। ਲੋ ਜੀ, ਮਈਆਂ ਵਾਲੇ ਪਾਸੇ ਆ ਜਾਓ ਕਰਾਂ ਦੇ।
ਹਾਂ, ਇੱਧਰ ਵੇਖ ਇੱਕ ਵਾਰ, ਇੱਧਰ ਵੇਖ ਸੰਦੀਪ, ਖਲੋ ਲਾ ਕੇ ਮੈਂ ਦੇ ਇੱਧਰ ਵੇਖ ਹੈਂ, ਐਡੀ ਵੱਡੀ ਤੂੰ ਵੀ ਇੰਨਾ ਚਿਰ ਵੀਡੀਓ ਹੋ ਗਿਆ, ਐਡੀ ਮੈਂ ਕਦੀ ਪੈਂਦੀ ਆ।
ਪਹਿਲਾਂ ਜਿਵੇਂ ਨਸਲ ਵਹਾ। ਆ ਵਾਹ, ਬਹੁਤ ਵੱਡੀ ਝੋਟੀ ਹੈ ਜੀ। ਨਹੀਂ ਪੈਂਦੀ ਜੀ।
ਇਹ ਹਰਿਆਣੇ ਵਾਲਿਆਂ ਦੀ ਕਮਾਲ ਆ ਜਿਹੜੀ ਮੈਂ ਜਿਹੜੀ ਐਡੀ ਪਾਲਤੀ। ਇੱਧਰ ਵੇਖ ਹੁਣ, ਇੱਧਰ ਵੇਖ, ਇਹ ਇੱਧਰ ਪਿੱਛਾ ਵਿਖਾ ਝੋਟੀ ਦਾ।
ਵਾਹ ਜੀ, ਵੇਖ ਭਾਜੀ, ਬਹੁਤ ਤਗੜੀ ਮੈਂ ਤੇ ਭਾਜੀ, ਪਤਾ ਨਹੀਂ ਕਿਤੇ ਕਿਹੜੇ ਮਾਲੀ ਦੀ ਇਹ।
ਸਾਰਾ ਰਿਕਾਰਡ ਮੇਰੇ ਕੋਲ, ਉਹਨਾਂ ਦੇ ਘਰ ਦੀ ਵੀਡੀਓ ਆ, ਸਾਰਾ ਕੁਛ ਹੀ ਆ।
ਅੱਛਾ,
ਇੱਧਰ ਵੇਖ ਸੰਭੂ, ਥਣ ਅੱਗਿਓਂ ਵਿਖਾ।
ਠੀਕ ਹੈ। ਖਾਣ ਵਿਖਾ ਜੰਮੂ।
ਪ੍ਰੋਪਰ ਦੂਜਾ ਸੂਆ ਹੋਊਗਾ, ਚਾਰ ਤੋਂ ਪੰਜ, ਚੌਥਾ ਕੁ ਦਿਨ ਤੀਜਾ ਹੋਊ ਸੂਈ ਤੋਂ ਵੱਧ ਵੱਧ।
ਹਾਂਜੀ, ਲਓ ਵੇਖੋ, ਤੋਰੋ ਕਰ ਲੰਮੀ ਲੈ ਗਿਆ ਦਿਖਾ ਕਰਾਂ ਦੀ।
ਤੇ ਰਾਤੀ ਆਈਆਂ ਹੀ ਸੰਦੀਪ, ਇਹ ਲੰਮੀ ਤੋਰ
ਕੱਦ ਵੇਖੋ ਝੋਟੇ ਬਾਅਦ ਕੈਂਟਰ ਲੈ ਕੇ ਆਏ ਨੇ ਚਾਰ ਸੌ ਸੱਤ।
ਇੱਕ ਵੇ ਚਾਰ ਸੌ ਸੱਤ ਚ ਜਾਣੀ, ਉਹ ਬਲਾਰੋ ਚ ਨਹੀਂ ਮੈਂ ਜਾ ਸਕਦੀ।
ਆ ਇਹ ਬਲੈਰੋ ਤਾਂ ਨਹੀਂ ਆਣੀ, ਇਹ ਚਾਰ ਸੌ ਸੱਤ ਦੇ ਹੋਣੀ ਆ।
ਇਹ ਚਾਰ ਸੌ ਸੱਤ ਚਾਹੀਦੀ ਉਹ ਮਹੀਂ ਵਾਸਤੇ।
ਵੇਖੋ ਕਰਾਂ ਦੀ। ਆ ਵੇਖੋ, ਜਿਹੜਾ ਮੇਰਾ ਵੀਰ ਆਵੇ ਉਹ ਕੈਂਟਰ ਹੀ ਲੈ ਕੇ ਆਵੇ ਬਾਈ ਜੀ, ਕੈਂਟਰ ਲੈ ਕੇ ਆਵੇ।
ਉਹ ਆਪਣਾ ਕੈਂਟਰ ਲੈ ਕੇ ਆਵੇ ਆਪਣੇ ਘਰੋਂ ਵੀ ਹੈ
ਬਹੁਤ ਚੰਗੇ ਮਾਲੀ ਧੀ ਆ ਕਿਸੇ ਦੀ।
ਚੰਗੇ ਦੀ। ਸਾਰਾ ਰਿਕਾਰਡ ਆਪਣੇ ਕੋਲ ਹੈਗਾ ਜੀ, ਸਾਰਾ ਰਿਕਾਰਡ ਲਵੇ ਆਪਣੇ ਕੋਲ ਵੀ ਮਤਲਬ ਵੇਖ ਕੀ ਚੀਜ਼ਾਂ ਲੱਗੀਆਂ।
ਬਸ ਠੀਕ ਆ। ਬਸ ਠੀਕ ਆ। ਹਾਂ ਪਿਆ ਹੱਕ ਵੇ ਮੈਂ ਖਿੱਚ ਫੋਟੋ ਇੱਥੇ ਕੱਦ ਵੇ ਝੋਟੀ ਦਾ।
ਵੇਖ ਮੈਂ ਇਹਨੂੰ ਕੀ ਕੀ ਲੱਗਾ ਵੇ, ਖਿੱਚ ਫੋਟੋ ਪਤਾ ਲੱਗੇ ਤੇ ਵੇਖ ਮੈਂ ਕਿੱਥੇ ਆ।
ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੈਂ ਵੇਖ ਕੇ ਤੇ ਜੀ ਕਰਦਾ ਤਿੰਨ ਲੱਖ ਦੀ ਦਈਏ। ਤੂੰ ਵੀ ਵੀਡੀਓ ਵੇਹਣਾ ਹੀ ਵੇਹਨੇ ਆ, ਚੰਗੀਆਂ ਮਈਆਂ ਕਿੰਨੇ ਕਿੰਨੇ ਦੀਆਂ ਮਿਲਦੀਆਂ ਵਾ।
ਹਾਂ, ਸਹੀ ਸਹੀ ਹੈ ਬਿਲਕੁਲ।
ਇਹਦਾ ਕੋਈ ਉਹ ਮੁੱਲ ਨਹੀਂਗਾ, ਇੱਕ ਲੱਖ ਤਰਤਾਲੀ ਹਜ਼ਾਰ ਮੁੱਲ ਜੇ ਤੇ ਸਾਢੇ ਬਤਾਲੀ ਦੀ ਮਿਲਣੀ ਜੇ, ਪੰਜ ਸੌ ਛੋੜ ਜੇ।
ਹੂੰ ਓ
ਹੁਣ ਤੂੰ ਵੇਖ ਫਰੀ ਵਾਲਾ ਕੰਮ ਹੈਗਾ ਕਿ ਨਹੀਂ?
ਨਹੀਂ ਨਹੀਂ ਬਾਈ ਜੀ, ਇਹਦਾ
ਜਿਹਨੇ ਪਾਲੀ, ਜਿਹਨੇ ਕਿੰਨਾ ਕੁਝ ਕੀਤਾ, ਨਹੀਂ ਉਹ ਹਰਿਆਣੇ ਵਾਲੇ ਲਾਗੇ ਲੱਗਣ ਦਿੰਦੇ ਅਜੇ।
ਨਹੀਂ ਲੱਗਦੇ ਬਾਈ ਜੀ, ਇਹ ਕਿਤੇ ਹਰਿਆਣੇ ਖੜੇ ਤਿੰਨ ਲੱਖ ਦੀ।
ਇਹ ਤਿੰਨ ਲੱਖ ਦੀ ਉਹਨਾਂ ਮੈਂ ਦੇਣੀ ਸੀ। ਮੈਂ ਕੁਦਰਤੀ ਉਹ ਬੰਦੇ ਸਾਡੀ ਵੀਡੀਓ ਵੇਖਦੇ ਸੀ, ਉਹਨਾਂ ਦੇ ਘਰ ਗਏ ਤੇ ਉਹਨਾਂ ਬੋਲੇ ਹੀ ਕੁਛ ਨਹੀਂ। ਜਿੰਨਾ ਕੋ ਮੈਂ ਲਿਆਂਦੀ, ਸਾਰਾ ਰਿਕਾਰਡ ਮੈਂ ਦਾ ਦਿੱਤਾ, ਜਦੋਂ ਮਰਜ਼ੀ ਲੈ ਲੈ।
ਨਹੀਂ ਰੇਟ ਬਾਈ ਜੀ ਤੁਹਾਨੂੰ ਪਤਾ ਰੇਟ ਬਾਈ ਦਾ ਬਿਲਕੁਲ ਜਾਇਜ਼ ਹੁੰਦਾ।
ਬਿਲਕੁਲ। ਹੁਣ ਇੱਕ ਵੇਖ ਸਿੰਗਲ ਹੱਡੀ ਦੀ ਕਿੱਡਾ ਕੱਦ ਵਾ, ਇੰਨੀ ਮੈਂ ਪਲਦੀ ਨਹੀਂ।
ਪਹਿਲਾਂ ਕੱਦ ਪਹਿਲਾਂ ਝੋਟੀ ਕਿੱਡਾ ਸਿੰਗਲ ਹੱਡੀ ਦੀ ਹੈ ਨਾਲੇ। ਆਹ ਵੇਖੋ ਵੇਖੋ ਐ ਪਲੀ ਪੂਰੀ ਇੱਥੇ ਇਹ ਫਿੱਟੀ ਵੀ ਆ ਭਾਜੀ, ਖਰਾਕ ਨੂੰ ਚੰਗੀ ਖਾਧੀ ਹੈ।
ਹਾਂ, ਹੁਣ ਸੰਦੀਪ ਇੱਧਰ ਵੇਖ ਕੱਟੀ, ਇੱਧਰ ਵੇਖ ਥਾਣ, ਹੁਣ ਕਿੰਨੀ ਸਾਫ਼ ਕੱਟੀ ਆ, ਕਿੰਨਾ ਰੰਗ ਵਾ।
ਲਓ ਵਾਹ ਜੀ ਵਾਹ ਬਾਈ ਜੀ, ਇਹ ਪਹਿਲਾ ਸੂਆ।
ਪਹਿਲਾ ਸੂਆ ਕੱਟੀ।
ਵਾਹ ਜੀ ਪਹਿਲਾ ਸੂਆ,
ਇੱਧਰ ਵੇਖ ਸੰਦੀਪ, ਖੋਲਿਓ ਮੈਨੂੰ ਵੇਖ ਤੇ ਮੁੜ ਕੇ ਸਿੰਘ ਸਿੰਗੀ ਵੇਖੋ ਲੱਗੀ।
ਪਹਿਲਾ ਸੂਆ। ਵਾਹ, ਕੁਆਲਿਟੀ ਨਸਲ ਪੂਰੀ ਝੋਟੀ ਦੇ।
ਇੱਧਰ ਆ ਸੰਦੀਪ ਵੇਖ, ਇੱਧਰ ਆ ਕਰਮਾਂ ਵਾਲੀਏ, ਵੇਖ ਸਿੰਗੀ ਲੱਗੀ।
ਇੱਕ ਧਿਆਨ ਹੌਲੀ ਹੌਲੀ ਹੌਲੀ, ਕੋਈ ਨਹੀਂ, ਲੈ ਆਓ।
ਬਸ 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 ਬਸ, ਵਿਖਾ ਥੋੜੀ ਸਿੰਗੀ।
ਹਾਂ ਬੱਚੇ ਥੋੜਾ ਕਰ
ਚੱਲੋ, ਤੈਨੂੰ ਕੁਛ ਨਹੀਂ ਕਹਿਣਾ, ਉਹ ਤੈਨੂੰ ਕੁਛ ਨਹੀਂ ਕਹਿਣਾ।
ਉਹ ਚੱਲ ਧਿਆਨ ਨਾਲ ਧਿਆਨ ਨਾਲ, ਕੋਈ ਨਹੀਂ ਕੋਈ ਨਹੀਂ, ਥੋੜੀ ਜਿਹੀ ਇੱਧਰ ਜਾ, ਥੋੜੀ ਧਿਆਨ ਧਿਆਨ ਪਿਆ ਥੋੜਾ ਕੈਮਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਧਰ ਜਾਣ ਦੇ, ਕੋਈ ਮਜ਼ੇ ਨਾ ਕੱਢ, ਕੋਈ ਗੱਲ ਨਹੀਂ। ਅਜੇ ਥੋੜਾ ਨਾ ਔਲ ਕਰਦੀਆਂ ਵਾ ਕਲਿਆਰੇ ਦੀ, ਕਲਿਆਰੇ ਦੀ ਔਲ ਕਰਦੀਆਂ।
ਹਾਂਜੀ ਹਾਂਜੀ,
ਇੱਕ ਨਾ ਮੈਂ ਸੰਦੀਪ ਵੇਖ ਝੋਟੀ ਕਿੱਡੀ ਵੱਡੀ ਆ, ਤੇ ਲੇਵਾ ਵੇਖ ਥੱਲੇ ਕਿਹੜਾ ਲੱਗਾ ਜੇ,
ਬਹੁਤ ਚੰਗੀ ਝੋਟੀ ਆ। ਵੇਖ ਯਾਰ, ਬੜਾ ਜ਼ਬਰਦਸਤ ਲੇਵਾ ਲੱਗਾ ਬਾਈ ਜੀ।
ਬਿਲਕੁਲ ਫਿਕਸ ਲੇਵਾ, ਬੰਦ ਲੇਵਾ ਵਾ, ਦੁੱਧ ਵਾਲੀ ਮੈਂ ਮਗਰ ਕੱਟੀ ਆ, ਮਗਰ ਕੱਟੀ, ਟੌਪ ਦੀ ਕੱਟੀ ਮਗਰ।
ਬੰਦ ਲੇਵਾ ਦੁੱਧ ਵਾਲੇ ਕੱਟੀ ਦੀ ਕੱਟੀ ਮਗਰ। ਠੀਕ ਆ
ਇਹ ਸੰਦੀਪ ਜੀ ਦਸ ਕਿਲੋ ਦੁੱਧ ਹੋਊਗਾ ਤੇ ਨੌ ਦੀ ਗਰੰਟੀ ਦਵਾਂਗੇ।
ਠੀਕ ਆ,
ਮਰ ਪਰ ਇਹੋ ਹੀ ਆ ਵੀ ਜਿਹੜਾ ਮੇਰਾ ਵੀਰ ਲੈ ਲੂਗਾ, ਆਪਣੇ ਬੱਚੇ ਪਾਲ ਕੇ ਜਵਾਨ ਕਰ ਲੂਗਾ, ਉਹ ਛੋਟੀ ਉਮਰ ਦੀ ਚਾਰ ਸੌ ਜਿੱਦਾਂ ਮਰਜ਼ੀ ਚੋਵੇ।
ਹਾਂਜੀ
ਹਾਂਜੀ, ਇਹ ਸੰਦੀਪ ਜੀ ਤਰਾਨਵੇਂ ਹਜ਼ਾਰ ਦੀ ਕੀਮਤ ਹੈ, ਪੰਜ ਸੌ ਸੋਠ ਸਾਢੇ ਬਾਨਵੇਂ ਹਜ਼ਾਰ, ਸਾਢੇ ਬਾਨਵੇਂ।
ਸਾਢੇ ਬਾਨਵੇਂ ਦੀ। ਚਲੋ ਠੀਕ ਆ,
ਇਹ ਮੈਂ ਸਵੇਰੇ ਸੂਈ ਆ, ਕੱਚਾ ਨਾੜੂ ਜੀ ਆ ਸਵੇਰੇ ਸੂਈ ਆ ਮੈਂ, ਚੰਗੇ ਸਿੰਗ ਸੁੰਗ ਦੀ, ਦੂਜਾ ਸੂਆ ਵਾ।
ਬਸ ਠੀਕ ਆ।
ਇੱਧਰ ਵੇਖਿਓ, ਵੇਖ ਥਾਣੇ ਦਾ ਵੀ ਕੀ ਲੱਗਾ ਹੰਬੂ, ਵੇਖ ਵਿਖਾ ਥਾਣ ਕਿਹੜਾ ਲੱਗਾ।
ਵੇਖ ਵੱਡੀ ਝੋਟੀ ਮੈਂ ਬਾਈ ਕਿਹੜੇ ਇਲਾਕੇ ਕੱਢ ਕੇ ਲੈ ਕੇ ਆਂਦੀ ਆ।
ਵੱਡੀ ਝੋਟੀ ਵੇਖ ਤੋਰੀ ਲਾਕਾ ਤੇ ਫਿਰ ਤੈਨੂੰ ਦੱਸਿਆ ਵੀ ਜਦੋਂ ਜਾਣਾ, ਚਾਰ ਝੋਟੀਆਂ ਉੱਧਰ ਲਿਆਂਦੀਆਂ, ਚਾਰ ਰਾਤੀ ਲਿਆਂਦੀਆਂ, ਇੱਕ ਵਿਕ ਗਈ ਆ, ਤਿੰਨੇ ਰਹਿ ਗਈਆਂ।
ਠੀਕ ਆ, ਚਲੋ ਲਓ ਜੀ।
ਇਹ ਇੱਧਰ ਵੇਖ ਸਿੰਗ ਸਾਂਗੇ ਦਾ ਵੀ ਵੇਖ ਲੈ ਇੱਕ ਵੱਡੀ ਝੋਟੀ,
ਹਾਂ ਤੋਰੋ ਤੋਰੋ ਜੀ, ਕੱਦ ਕਰ ਵੇਖੋ ਝੋਟੀਆਂ ਦੇ ਕਰਾਂ ਇਹਦਾ ਸ਼ੌਂਕ ਨਾਲ ਹੀ ਫੋਨ ਆਣਗੇ ਅੱਜ, ਜਿਹਨੇ ਸ਼ੌਂਕ ਪੂਰਾ ਕਰਨਾ ਇੱਥੇ ਹੀ।
ਕੱਦ ਵੱਡਾ, ਕੱਦ ਨਹੀਂ ਛੋਟਾ। ਇਹ ਸ਼ੌਂਕ ਵਾਲਾ ਬੰਦਾ ਫੋਨ ਕਰੇ, ਵੇਖ ਲੈ ਆ ਲੈ।
ਆਏ ਉਹਨਾਂ ਨੇ ਕੱਲ ਸ਼ੌਂਕ ਹੀ ਪੂਰਾ ਕਰਾਂਗੇ ਅੱਜ।
ਅੱਜ ਸ਼ੌਂਕ ਵਾਲੇ ਮਾਰ ਲਿਆ।
ਹਾਂ,
ਤੇ ਆ ਗਏ।
ਹਾਂਜੀ ਬਾਈ ਜੀ,
ਇਹ ਸੰਦੀਪ ਜੀ ਇੱਕ ਲੱਖ ਦਸ ਹਜ਼ਾਰ ਮੁੱਲ ਵਾ, ਪੰਜ ਸੌ ਸੋੜ ਵਾ, ਸਾਢੇ ਨੌ ਦੀ ਦਵਾਂਗੇ ਇੱਕ ਦਾ।
ਸਾਢੇ ਨੌ। ਚਲੋ ਠੀਕ ਆ, ਆ ਜਾਓ।
ਇਹ ਹੁਣ ਮੈਂ ਆ ਗਈ ਸਾਡੀ, ਇਹ ਵੀ ਚਾਰ ਪੰਜ ਦਿਨ ਦੀ ਸੂਈ ਆ, ਨੀਲੀ ਦੀ ਬੜੀ ਆ।
ਇਹ ਇਹ ਆ ਗਈ ਆਪਣੇ ਇਲਾਕੇ ਦਾ ਨਾ ਜੀ।
ਇਹ ਆਪਣੇ ਇਲਾਕੇ ਦੀ ਨੀਲੀ, ਆਪਣੇ ਇਲਾਕੇ ਦੀ ਜਾਨ।
ਹਾਂ,
ਅੱਗੇ ਵੀ ਵਿਖਾ ਦੇ ਥਾਂ ਤੋਂ, ਖੋਲ ਖੋਲ ਖੋਲੋ
ਵਿਖਾ ਦਿਓ ਜੀ, ਤੋਰੋ। ਦੇਖੋ ਬਾਈ ਜੀ, ਕਿੰਨੇ ਦੁੱਧ ਆ?
ਬਾਲੀ। ਇਹ ਸੰਦੀਪ ਜੀ ਚਾਰ ਪੰਜ ਦਿਨ ਦੀ ਸੂਈ ਆ ਤੇ ਖਾਲੀ ਖੁੱਲੀ ਕਰਕੇ ਨੌ ਕਿਲੋ ਤੋਂ ਸਟਾਰਟ ਕਰੂਗੀ ਤੇ ਜਿਆਦੇ ਦੁੱਧ ਦੇ ਰਿਕਾਰਡ ਵਾਲੀ ਉਹ।
ਹਾਂ, ਬੱਲੇ ਆਓ ਜੀ, ਕਾਰਡ ਪੂਰਾ।
ਰਿਕਾਰਡ ਬੜਾ ਦੁੱਧ ਹੈ ਇਹਦਾ, ਮੈਂ ਦਾ ਰਿਕਾਰਡ ਬਹੁਤ ਦੁੱਧ ਆ, ਕਿਉਂਕਿ ਨੀਲੀ ਦੀ ਮੈਂ ਪਲੀ ਜੋਲੀ ਬੜੀ ਨਾ, ਮੈਂ ਮੈਂ ਕੋ ਪਾਲ ਬੜਾ।
ਬਸ ਠੀਕ ਹੈ। ਹਾਂਜੀ,
ਇੱਕ ਸਿੰਗ ਦਾ ਮਾੜਾ ਖੋਖ ਲੱਥਾ ਜੇ, ਵੇਖ ਲਿਓ ਵੀਡੀਓ 'ਚ।
ਠੀਕ ਹੈ।
ਐਨੂੰ ਤੋਰੇ ਬਾਹਰ ਕੱਢੇ। ਬਸ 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 ਬਸ। ਅੱਜ ਕੁਛ ਬੰਦੇ, ਕੋਈ ਗੱਲ ਨਹੀਂ, ਵੱਡੀ ਆ ਲੇਵਾ।
ਕੋਈ ਨਹੀਂ, ਵੱਡੀ।
ਸੰਦੀਪ ਜੀ ਵੇਖੋ ਇੱਕ ਵਾਰ ਨਿਸ਼ਾਨੀਆਂ ਵੇਖੋ, ਟੂ ਤੱਕ ਸਾਰੀਆਂ ਹੈਗੀਆਂ। ਜਾ ਵੇਖ ਲਓ ਜੀ, ਇਧਰ ਲੇਵੇ ਤੇ ਵੇਖਾ ਵਿਖਾ ਦਿਓ ਨਿਸ਼ਾਨੀਆਂ। ਵੇਖੋ ਮਗਰ ਲੇਵੇ ਤੇ ਵੀ ਵਿਖਾ ਦਿਓ ਨਿਸ਼ਾਨੀਆਂ। ਬੰਦ ਹੋ ਉੱਥੇ।
ਆ ਜਾਓ, ਆ ਜਾਓ। ਹਾਂਜੀ ਬਾਈ ਜੀ,
ਇਹ ਸੰਦੀਪ ਜੀ ਦਵਾਂਗੇ ਤਿਹੱਤਰ ਹਜ਼ਾਰ ਦੀ, ਪੰਜ ਸੌ, ਹਾਂ ਪੰਜ ਸੌ ਛੋੜ ਤੇ ਸਾਢੇ ਬਹੱਤਰ ਹਜ਼ਾਰ।
ਤਿਹੱਤਰ ਹਜ਼ਾਰ ਦੀ। ਚੱਲ ਖਾਂ ਫਿਰ। ਹਾਂਜੀ, ਸਾਢੇ ਬਹੱਤਰ ਦੀ। ਲਓ ਜੀ, ਆ ਗਈ ਹੁਣ।
ਹਾਂਜੀ, ਤੇ ਇਹ ਵੀ ਆਪਣੀ ਆ ਗਈ ਆ। ਇਹਨਾਂ ਨੇ ਵੀ ਬੰਦਿਆਂ ਨੇ ਦੁੱਧ ਦਾ ਬੜਾ ਰਿਕਾਰਡ ਦੱਸਿਆ ਇਹਦਾ ਵੀ।
ਗੱਭਣ ਜੀ?
ਗੱਭਣ ਮੈਂ ਜੇ, ਅਜੇ ਦਿਨ ਦੋ ਚਾਰ ਲੈ ਜਾਊਗੀ।
ਅੱਛਾ
ਵੇਖਿਓ ਮਗਰ ਲੇਵਾ ਲਾਵਾ ਵਿਖਾ ਇਹਦਾ, ਪੂਰੀ ਚੌੜੀ ਚਾੜੀ ਮੈਂ ਵਾ, ਬਾਹਲੀ ਚੰਗੀ, ਘਰ ਵਾਸਤੇ ਵੀ ਜਿੱਥੇ ਮਰਜ਼ੀ ਵਰਤ ਲਓ, ਬਹੁਤ ਚੰਗੀ ਮੈਂ ਵਾ, ਭਾਵੇਂ ਡੇਅਰੀ ਵਾਲਾ ਲੈ ਲੇ ਭਾਵੇਂ ਘਰ ਆ, ਦਿਨ ਤਿੰਨ ਚਾਰ ਲੈ ਜਾਊਗੀ।
ਬਾਈ, ਚੰਗੀ ਹੈ ਜੀ। ਹੂੰ,
ਉਹਦਾ ਤੇ ਬਹੁਤ ਮੈਂ ਨਹੀਂ ਮੰਨਦਾ ਜਿੰਨਾ ਉਹਨਾਂ ਦੁੱਧ ਕਿਹਾ ਵਾ।
ਅੱਛਾ ਜੀ, ਇਹ ਨਹੀਂ ਪਤਾ ਹੁੰਦਾ ਜੀ।
ਬਾਕੀ ਭਾਈ ਕਈ ਵਾਰ ਕੱਢ ਵੀ ਜਾਂਦਾ ਡੰਗਰ ਸੰਧੂ, ਇਹ ਨਹੀਂ ਪਤਾ ਹੁੰਦਾ ਹਨਾ। ਇਹ ਵੀ ਕਰੀਮ ਬੰਦ ਹੋ ਜੇ।
ਤੇ ਬਾਈ ਜੀ ਫਿਰ ਕਿੰਨਾ ਦੁੱਧ ਕਿਹਾ ਜੀ ਉਹਨਾਂ ਨੇ?
ਇਹ ਸੰਦੀਪ ਜੀ ਉਹ ਆਂਦੇ ਬਾਰਾਂ ਕਿਲੋ ਚੋਇਆ ਵਾ, ਬਾਰਾਂ ਬੂਰਾ ਨਹੀਂ, ਮੈਂ ਦਸ ਵੀ ਦੁੱਧ ਦੇ ਦੇ ਤੇ ਬਹੁਤ ਹੁੰਦਾ।
ਪਰ ਪਤਾ ਲੱਗਦਾ ਬਾਈ ਜੀ, ਕੀ ਕੋਈ ਪਤਾ ਨਹੀਂ।
ਇਹ ਦੇ ਵੀ ਸਕਦੀ ਹੈ ਨਾ, ਲੇਵਾ ਲੂਆ ਬੜੇ ਕੰਮ ਦਾ ਨਾ।
ਹਾਂ ਹਾਂ,
ਇਧਰ ਸਭ ਵਿਖਾ ਇਧਰ ਆ ਵੇ ਕਿੱਥੇ ਲੱਗੀ ਮੈਂ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ ਪੈਂਹਠ ਹਜ਼ਾਰ ਦੀ, ਪੰਜ ਸੌ ਛੋੜ ਹੋ ਗਿਆ ਤੇ ਸਾਢੇ ਚੌਂਹਠ ਹਜ਼ਾਰ ਰੁਪਏ ਦੀ ਘਰ ਮੈਂ ਪਹੁੰਚਦੀ ਆ।
ਪੈਂਹਠ ਹਜ਼ਾਰ। ਚਲੋ ਠੀਕ ਠੀਕ।
ਇਹ ਰੇਟ ਸਾਰੇ ਮੇਰਾ ਵੀਰ ਫਿਕਸ ਜੇ। ਜਿੰਨੇ ਵੀ ਮੇਰਾ ਵੀਰ ਆਉਣਾ ਆਪਣੀ ਆ ਕੇ ਤਸੱਲੀ ਕਰੇ, ਜਿਹਨੂੰ ਚੰਗਾ ਲੱਗਦਾ ਮਾਲ ਲਵੇ। ਜਿਹੜਾ ਮੇਰਾ ਪੁਰਾਣਾ ਗਾਹਕ ਆ ਉਹ ਇੱਕ ਫੋਨ ਕਰੇ, ਉਹਦੇ ਘਰ ਮੈਂ ਪਹੁੰਚ ਜਾਊਗੀ। ਤੇ ਜਿਹੜਾ